ਸ੍ਰੀ ਮੁਕਤਸਰ ਸਾਹਿਬ ਤੋਂ ਅਬੋਹਰ ਜਾਂਦੀ ਰੋਡਵੇਜ਼ ਦੀ ਬੱਸ ਪਿੰਡ ਮਹਿਰਾਜ ਦੇ ਨੇੜੇ ਹੋਈ ਦੁਰਘਟਨਾ ਗ੍ਰਸਤ। ਜਾਣਕਾਰੀ ਦਿੰਦੇ ਹੋਏ ਬੱਸ ਡਰਾਈਵਰ ਨੇ ਦੱਸਿਆ ਕਿ ਕਿਸ ਤਰ੍ਹਾਂ ਉਸਨੇ ਬੱਸ ਦਾ ਅਗਲਾ ਸਿਰਾ ਬਚਾ ਲਿਆ ਅਤੇ ਮਗਰਲੇ ਸਿਰੇ ਤੇ ਟੈਂਕ ਟਰਾਲਾ ਘੋੜਾ ਵੱਜਣ ਨਾਲ ਬੱਸ ਥੱਲੇ ਡਿੱਗ ਪਈ, ਜਿਸ ਵਿੱਚ ਕਈ ਸਵਾਰੀਆਂ ਜ਼ਖਮੀ ਹੋ ਗਈਆਂ ਅਤੇ ਮਲੋਟ ਦੇ ਹਸਪਤਾਲ ਦੇ ਡਾਕਟਰਾਂ ਦਾ ਕੀ ਕਹਿਣਾ ਹੈ, ਮੌਕੇ ਤੇ ਪੁੱਜੇ ਲੋਕਾਂ ਦਾ ਕੀ ਕਹਿਣਾ ਹੈ ਅਤੇ ਕਿਸ ਤਰ੍ਹਾਂ ਦੇ ਮਰੀਜ਼ਾਂ ਦੇ ਹਾਲਾਤ ਹਨ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਵੀ ਕਿਵੇਂ ਮਲੋਟ ਦੇ ਸਰਕਾਰੀ ਹਸਪਤਾਲ ਮਰੀਜ਼ਾਂ ਦਾ ਇਲਾਜ ਕੀਤਾ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਹਸਪਤਾਲ ਬਾਰੇ ਕੀ ਕੁਝ ਕਿਹਾ। ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ A B N ਨੂੰ ਲਾਈਕ ਕਰੋ, ਸ਼ੇਅਰ ਕਰੋ, ਫਾਲੋ ਕਰਨਾ ਨਾ ਭੁੱਲੋ ਅਤੇ ਇਸੇ ਤਰ੍ਹਾਂ ਖਬਰਾਂ ਵੇਖਣ ਲਈ ਕਰਦੇ ਰਹੋ ਫਾਲੋ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਮਲੋਟ ਦੇ ਨੇੜੇ ਜਿਹੜਾ ਕਹਿ ਦਈਏ ਹਾਦਸਾ ਵਾਪਰਿਆ, ਬੱਸ ਕਿੰਨੇ ਕੁ ਸਵਾਰੀਆਂ ਇੰਜਰਡ ਹੋਈਆਂ ਤੇ ਕਿਸ ਤਰ੍ਹਾਂ ਦੀ ਕੈ- ਅਹ ਕੋਈ ਕੈਜੂਅਲਟੀ ਵਗੈਰਾ ਜਾਂ ਕੁਝ ਸਟੇਟਸ ਕੀ ਹੈ?
ਅੱਜ ਮਹਿਰਾਜ ਵਾਲਿਆ ਵਿਖੇ ਇੱਕ ਬੱਸ ਪਲਟੀ ਹੈ, ਜਿਸ ਵਿੱਚ ਅੱਠ ਕਿਤਨਾ ਪੇਸ਼ੈਂਟ ਸਾਡੇ ਕੋਲ ਆਏ ਹੈ, ਜਿਸ 'ਚ ਦੋ ਪੇਸ਼ੈਂਟ ਕਾਫੀ ਜ਼ਿਆਦਾ ਹੈ ਜਿਹੜੇ ਹੁਣ ਤੱਕ ਅਸੀਂ ਦੇਖ ਚੁੱਕੇ ਹਾਂ। ਉਹਨਾਂ ਦੇ ਇੱਕ ਦੇ ਸ਼ੋਲਡਰ ਡਿਸਲੋਕੇਸ਼ਨ ਹੈ, ਇੱਕ ਦੇ ਫ੍ਰੈਕਚਰ ਹੈ, ਬਾਕੀ ਮਰੀਜ਼ਾਂ ਦੇ ਹਜੇ ਤੱਕ ਐਕਸਰੇ ਹੋ ਰਹੇ ਹੈ ਤੇ ਅਜੇ ਕਿਤਨਾ ਤਕਰੀਬਨ ਚਲੋ ਕੋਈ ਕਿਤਨਾ ਜਾਨੀ ਮਾਲੀ ਨੁਕਸਾਨ ਤੋਂ ਕਾਫੀ ਜ਼ਿਆਦਾ ਬਚਤ ਰਹੀ ਹੈ।
ਉਹ ਪਤਾ ਲੱਗਿਆ ਇਹ ਹਾਦਸਾ ਕਿਸ ਤਰ੍ਹਾਂ ਹੋਇਆ, ਕੋਈ ਇੰਸੀਡੈਂਟ ਜਿਹੜਾ ਇਹ ਵਾਪਰਿਆ?
ਇਹ ਸਾਨੂੰ ਕ- ਮੈਂ ਬਸ ਇਹ ਦੱਸਿਆ ਗਿਆ ਹੈ ਕਿ ਬੱਸ ਪਲਟੀ ਹੈ, ਕਿੱਦਾਂ ਪਲਟੀ ਹੈ ਇਸ ਬਾਰੇ ਤੁਹਾਨੂੰ ਨਹੀਂ ਪਤਾ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਜਿਹੜੀ ਆ ਬੱਸ ਦੁਰਘਟਨਾ ਹੋਈ ਹੈ, ਕਿ ਉਸ ਤੋਂ ਖਬਰ ਦੀ ਬਾਤ ਹੈ?
ਅੱਜ ਜਿਹੜੀ ਦੁਰਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ। ਅੱਜ ਸਵੇਰੇ ਸਵੇਰੇ ਵੀ ਇੱਕ ਨਿਊ ਦੀਪ ਕੰਪਨੀ ਦੀ ਬੱਸ ਆ ਜਿਹੜੀ ਉਹ ਪਲਟੀ ਆ ਤੇ ਇਹ ਵੀ ਦੂਜੀ ਘਟਨਾ। ਅੱਜ ਬਹੁਤ ਦਿਨ ਜਿਹੜਾ ਮਾੜਾ ਚੜਿਆ ਸੀਗਾ ਬੱਸਾਂ ਵਾਲਿਆਂ ਦੇ, ਖਾਸ ਕਰਕੇ ਟਰਾਂਸਪੋਰਟ ਵਿਭਾਗ ਦੇ ਉੱਤੇ। ਤੇ ਵਾਹਿਗੁਰੂ ਦਾ ਸ਼ੁਕਰ ਵੀ ਕਰਦੇ ਆ, ਜਿੱਥੇ ਭਰੀ ਹੋਈ ਬੱਸ ਪਲਟੀ ਆ ਤੇ ਸਵਾਰੀਆਂ ਦੇ ਸੱਟਾਂ ਫੇਟਾਂ ਤੋਂ ਬਹੁਤੀਆਂ ਨਹੀਂ ਹੋਈਆਂ, ਬਚਾਅ ਹੈ। ਸੱਚੇ ਸਤਿਗੁਰ ਦਾ ਧੰਨਵਾਦ ਕਰਦੇ ਹਾਂ ਅਸੀਂ ਤੇ ਪ੍ਰਸ਼ਾਸਨ, ਖਾਸ ਕਰਕੇ ਸਿਵਲ ਹਸਪਤਾਲ ਮਲੋਟ ਦੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹੁੰਚੇ ਹੋਏ ਮਰੀਜ਼ਾਂ ਨੂੰ ਬੜਾ ਵਧੀਆ ਤਰੀਕੇ ਨਾਲ ਸੰਭਾਲਿਆ ਤੇ ਉਹਨਾਂ ਦੀ ਦੇਖਭਾਲ ਕੀਤੀ ਹੈ। ਬਹੁਤ ਧੰਨਵਾਦ ਹੈ। ਐਸਡੀਐਮ ਸਾਹਿਬ ਮਲੋਟ ਆਏ ਸੀ, ਦੇਖਭਾਲ ਕਰਕੇ ਗਏ ਆ।
ਪਤਾ ਲੱਗਿਆ
ਹਾਦਸੇ ਦਾ ਕਾਰਨ ਕੀ ਰਿਹਾ? ਪਤਾ ਲੱਗਿਆ?
ਇੱਕ ਮੂਹਰੇ ਤੋਂ ਟਰਾਲਾ ਆ ਰਿਹਾ ਸੀ, ਡਰਾਈਵਰ ਦੇ ਦੱਸਣ ਅਨੁਸਾਰ ਇੱਕ ਟਰਾਲਾ ਆ ਰਿਹਾ ਸੀ, ਘੋੜਾ ਜਿਹਨੂੰ ਕਹਿ ਦਿੰਦੇ ਆਪਾਂ, ਉਹ ਸੁੱਤਾ ਹੋਇਆ ਆ ਰਿਹਾ ਸੀ ਬਿਲਕੁਲ। ਉਹਨੇ ਆਪਣੀ ਸਾਈਡ ਤੇ ਲਿਆ ਕੇ ਉਲਟ ਸਾਈਡ ਆ ਕੇ ਜਿਹੜੀ ਬੱਸ ਨੂੰ ਫੇਟ ਮਾਰੀ ਤੇ ਬੱਸ ਮਿੱਟੀ ਪੋਲੀ ਹੋਣ ਕਰਕੇ, ਮਲੋਟ ਮੁਕਤਸਰ ਦਾ ਰੋਡ ਜਿਹੜਾ ਬਣ ਰਿਹਾ, ਮਿੱਟੀ ਪੋਲੀ ਹੋਣ ਕਰਕੇ ਰੁਕੀ ਹੋਈ ਬੱਸ ਹੀ ਇੱਕ ਤਰ੍ਹਾਂ ਨਾਲ ਪਲਟ ਗਈ ਹੈ।
ਮੇਜਰ ਸਿੰਘ।
ਅਹ ਕਿੱਥੋਂ ਆ ਰਹੇ ਸੀ ਤੁਸੀਂ ਬੱਸ ਲੈ ਕੇ ਤੇ ਕਿੱਥੇ ਕੀ ਜਿਹੜੀ ਘਟਨਾ ਹੋਈ ਹੈ?
ਅਸੀਂ ਮੁਕਤਸਰ ਤੋਂ ਬੱਸ ਲੈ ਕੇ ਚੱਲੇ ਸੀ ਅਬੋਹਰ ਰਸਤੇ ਤੇ ਕੀ ਮਹਾਰਾਜ ਵਾਲਾ ਪਿੰਡ ਆ ਕੇ ਮੂਹਰੋਂ ਕੋਈ ਟਰਾਲੇ ਵਾਲਾ ਆਉਂਦਾ ਸੀਗਾ, ਜਿਹੜਾ ਕਿ ਹੋ ਸਕਦਾ ਸੁੱਤਾ ਹੋਵੇ, ਨੀਂਦ ਆ ਗਈ ਜਾਂ ਕੁਝ ਹੋਰ ਪ੍ਰੋਬਲਮ ਸੀ, ਉਹਨੂੰ ਸਾਡੀ ਸਾਈਡ ਲਿਆ ਬਿਲਕੁਲ। ਅਸੀਂ ਕੋਸ਼ਿਸ਼ ਕੀਤੀ ਬੱਸ ਬਚਾਉਣ ਦੀ, ਅਗਲਾ ਪਾਸਾ ਫਿਰ ਵੀ ਅਸੀਂ ਬਚਾ ਲਿਆ, ਬੱਸ ਰੋਕ ਵੀ ਲਈ, ਲੇਕਿਨ ਪਿਛਲੇ ਪਾਸੇ ਉਹਨੇ ਵਿੱਚ ਮਾਰ ਕੇ ਗੱਡੀ ਥੱਲੇ ਸੁੱਟਤੀ।
ਮੁਕਤਸਰ ਤੋਂ ਕਿੰਨੇ ਵਜੇ ਤੁਸੀਂ ਚੱਲੇ ਸੀ, ਕਿੰਨੀਆਂ ਸਵਾਰੀਆਂ ਲੈ ਕੇ ਬੱਸ ਆ ਰਹੀ?
ਡੇਢ ਵਜੇ ਚੱਲੇ ਜੀ, ਸਾਡੇ ਕੋਲ ਅੱਸੀ ਸਵਾਰੀਆਂ ਸੀਗੀਆਂ।
ਅਹ ਕਿੰਨੀਆਂ ਕੁ ਸਵਾਰੀਆਂ ਜਿਹੜੀ
ਅੱਸੀ ਸਵਾਰੀਆਂ ਦੇ ਲਗਭਗ ਸੀਗੀਆਂ ਜੀ ਸਾਡੇ ਕੋਲ।
ਘਾਇਲ ਕਿੰਨੇ ਹੋਏ? ਕਿੰਨੇ ਕੁ ਜ਼ਖਮੀ ਕਿੰਨੇ ਕੁ ਹੋਏ?
ਅੱਠ ਨੌ ਕੁ ਜਣੇ ਜ਼ਖਮੀ ਹੋਏ ਆ ਜੀ।
ਤੁਹਾਡੇ ਕਿੰਨੀ ਸੱਟ ਹੈ? ਜੇ ਗੱਲ ਤੁਹਾਡੀ ਗੱਲ ਕਰੀਏ ਤਾਂ ਤੁਹਾਡੇ ਵੀ ਸੱਟ ਫੱਟ ਹੈ?
ਨਹੀਂ, ਸਾਡੇ ਸੱਟ ਨਹੀਂ, ਮੇਰੇ ਕਨੈਕਟਰ ਦੇ ਸੱਟ ਲੱਗੀ ਹੈ ਜੀ।
ਕਿੰਨੇ ਕੁ ਸੱਟ ਲੱਗੀ?
ਕਨੈਕਟਰ ਦੇ ਪਸਲੀ ਦੇ ਸੱਟ ਆ ਜੀ।
ਜਾਨੀ ਮਾਲੀ ਕੋਈ ਹੋਰ ਸਵਾਰੀ ਦਾ ਕੋਈ ਨੁਕਸਾਨ?
ਨਹੀਂ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜੀ, ਸਵਾਰੀਆਂ ਦੇ ਫ੍ਰੈਕਚਰ ਜ਼ਰੂਰ ਹੋਏ ਆ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।